ਤੇ ਇਸ ਦਾ ਇੱਕ ਬੜਾ ਹਾਦਸਾ ਨਾ ਬਣ ਜਾਵੇ। ਬੱਚੇ ਖੇਡਦੇ ਨੇ, ਕੋਈ ਸੀਵਰੇਜ ਦੇ ਵਿੱਚ ਕੋਈ ਗਿਰ ਸਕਦਾ ਹੈ, ਕੋਈ ਬੜਾ ਹਾਦਸਾ ਹੋ ਸਕਦਾ ਹੈ। ਈਵਨ ਕਿ ਅਸੀਂ ਤਾਂ ਆਪ ਡੰਡੇ ਡੁੰਡੇ ਮਾਰ ਮੂਰ ਕੇ ਇਸ ਦਾ ਪਾਣੀ ਕੱਢਦੇ ਹਾਂ। ਕਮੇਟੀ ਦੇ ਵਿੱਚ ਕੰਪਲੇਂਟ ਵੀ ਲੈ ਕੇ ਜਾਂਦੇ ਹਾਂ, ਲੋਕਾਂ ਨੂੰ ਕਹਿੰਦੇ ਵੀ ਵੀ ਇਸ ਨੂੰ ਖਤਮ ਕੀਤਾ ਜਾਵੇ, ਪਰ ਅਸੀਂ ਖੁਦ ਆਪ ਸੀਵਰੇਜ ਦੇ ਵਿੱਚ ਡੰਡੇ ਵਗੈਰਾ, ਪਾਈਪ ਵਗੈਰਾ ਪਾ ਪੂ ਕੇ ਇਸ ਨੂੰ ਅਸੀਂ ਕਰ ਦਿੰਦੇ ਹਾਂ। ਜਿਵੇਂ ਹੁਣ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਲੋਕ ਕਿੰਨੇ ਪਰੇਸ਼ਾਨ ਹੋ ਰਹੇ ਨੇ,
ਬਹੁਤ ਪਰੇਸ਼ਾਨ ਹੋ ਰਹੇ ਨੇ ਲੋਕ ਯਾਰ, ਕਿਸੇ ਨਾ ਕਿਸੇ ਦੀ।
ਆਵਾਜਾਈ ਨੂੰ ਆਵਾਜਾਈ ਨੂੰ ਬਹੁਤ ਨੁਕਸਾਨ ਹੋ ਰਿਹਾ।
ਹਾਂ ਬਸ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੁਹੱਲੇ ਦੇ ਬੰਦੇ ਹੋ ਭਾਈ?
ਅਸੀਂ ਤਾਂ ਯਾਰ ਸੁਬਾਹ ਦੇ ਬਹੁਤ ਦੁਖੀ ਆ ਯਾਰ, ਬੱਚੇ ਪੜ੍ਹਨ ਜਾਣ ਲੱਗੇ ਔਖੇ ਹੁੰਦੇ ਨੇ ਯਾਰ।
ਹਾਂ ਠੀਕ ਆ, ਠੀਕ ਆ,
ਆਏ ਆ ਗੱਲ ਵੀਰੇ, ਸਾਰਾ ਪਰਿਵਾਰ ਦੁਖੀ ਹੈ ਯਾਰ, ਜਿਹੜੇ ਆਉਂਦੇ ਜਾਂਦੇ ਨੇ ਨਮਾਜ਼ੀ ਸਾਰੇ, ਉਹਨਾਂ ਔਖਾ ਹੋਇਆ ਪਿਆ।
ਬੋਲੋ ਬੋਲੋ ਜੀ। ਤੁਸੀਂ ਕੀ ਕਹੋ ਭਾਈ?
ਸਲਾਮੁਅਲੈਕੁਮ।
ਹਾਂ ਬੋਲੋ, ਜਲਦੀ ਬੋਲੋ।
ਸਾਡੇ ਛੋਟੇ ਛੋਟੇ ਬੱਚੇ ਨੇ, ਇਹ ਪਾਣੀ ਦੀ ਗੰਦੇ ਪਾਣੀ ਨਾਲ ਬੱਚੇ ਬਿਮਾਰ ਰਹਿੰਦੇ ਨੇ, ਅਸੀਂ ਖੁਦ ਹੀ ਬਿਮਾਰ ਰਹਿੰਦੇ ਹਾਂ। ਔਰ ਸਾਡਾ ਸਾਰਾ ਘਰ ਦੇਖੋ ਸਲਾਬ ਨਾਲ ਕੀ ਹੋਲ- ਹੋਇਆ ਪਿਆ ਜੀ, ਫਲੈਸ਼ ਤੱਕ ਪਾਣੀ ਜਾ ਰਿਹਾ ਉੱਪਰੋਂ ਤੱਕ। ਆ ਸਾਰਾ ਘਰ ਚਿੜਿਆ ਪਿਆ ਸਾਡਾ, ਦੇਖ ਲਓ ਜੀ।
ਇਹ ਘਰ ਘਰ ਵਾਲੇ ਵਿਚਾਰੇ ਬਾਹਰ ਹੀ ਨਹੀਂ ਨਿਕਲ ਨਿਕਲ ਸਕਦੇ ਕਿਤੇ, ਅਗਰ ਆਣਾ ਜਾਣਾ ਅਗਰ ਕਿਸੇ ਨੇ ਨਾ ਬੱਚਿਆਂ ਨੇ
ਆ ਸਾਡਾ ਦੇਖੋ ਪਾਣੀ, ਆ ਸਾਰਾ ਘਰ ਚਿੜਿਆ ਪਿਆ ਸਾਡਾ ਜੀ, ਦੇਖੋ।
ਚਲੋ
ਲੇਡੀਜ਼ਾਂ ਨੇ ਤੁਰ ਕੇ ਜਾਂਦੇ ਬਹੁਤ ਔਖਾ ਯਾਰ।
ਉਹਨਾਂ ਕੋਰਾ ਕੋਰਾ ਬੱਚੇ ਆਏ ਨੇ ਸਰ।
ਚਲੋ ਬਿਲਕੁਲ, ਚਲੋ ਠੀਕ ਆ। ਤੁਸੀਂ ਕੀ ਗੁਜ਼ਾਰਿਸ਼ ਕਰਦੇ ਹੋ ਮਿਊਨਿਸਪਲ ਕੌਂਸਲ ਤੋਂ, ਉਹਦੇ ਵਿਧਾਇਕ ਤੋਂ, ਉਹਦੇ ਐਮਐਲਏ ਤੋਂ ਵੀ?
ਵੀ ਬਸ ਆ ਸਾਫ਼ ਹੋਈ ਵੇ ਯਾਰ, ਆਪਾਂ ਤਾਂ ਐਂ ਕਹਿੰਦੇ ਆ।
ਇਹਦੇ ਪ੍ਰੋਪਰਲੀ ਜਿਹੜਾ ਹੈ ਨਾ ਇਹਦਾ
ਹਾਂ,
ਅ, ਠੀਕ
ਸਿਸਟਮ ਕੀਤਾ ਜਾਵੇ।
ਧਿਆਨ ਨਾਲ ਇਹਦਾ ਕੰਮ ਹੋਏ ਵੇ ਯਾਰ, ਆਪਣੀ ਤਾਂ ਇਹੀ ਆ, ਆਪਾਂ ਨੇ ਕੀ ਹੋਰ ਉਹਨਾਂ ਕੋਲੋਂ ਕਹਿਣਾ।
ਠੀਕ ਹੈ ਜੀ, ਬਸ ਠੀਕ ਆ, ਸ਼ੁਕਰ। ਹਾਂ ਜੀ
ਜਦ ਵੀ ਆਨੇ ਰਸਤਾ ਬੰਦ ਹੀ ਹੁੰਦਾ ਇੱਥੇ, ਗੰਦਗੀ ਹੁੰਦੀ ਹੈ ਹਮੇਸ਼ਾ।
ਠੀਕ ਜੀ, ਠੀਕ ਠੀਕ।
ਇਹ ਮਹੱਲਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਫੈਸਲ, ਸਮਾਜ ਸੇਵਕ, ਮਾਲੇਰਕੋਟਲੇ ਤੋਂ, ਫਰੋਮ ਪੰਜਾਬ ਤੋਂ ਬਿਲੋਂਗ ਕਰਦਾ, ਜ਼ਿਲ੍ਹਾ ਮਾਲੇਰਕੋਟਲਾ ਤੋਂ। ਆ ਕੁਛ ਵੀਡੀਓ ਵਗੈਰਾ ਨਾ ਦਿੱਲੀ ਗੇਟ ਦੇ ਅੰਦਰ ਆ, ਮੇਰੇ ਭਾਈ ਦਿੱਲੀ ਗੇਟ ਦੇ ਬੰਦੇ ਨਾਲ ਤੁਹਾਡੇ ਸਾਹਮਣੇ ਖੜ੍ਹੇ। ਬਹੁਤ ਬੁਰਾ ਹਾਲ ਆ ਯਾਰ। ਜਿਹੜੇ ਲੋਕ ਵਿਚਾਰੇ ਪੈਦਲ ਯਾਤਰਾ ਨੇ ਨਾ, ਉਹ ਵਿਚਾਰੇ ਪੈਦਲ ਕਿਸੇ ਦਾ ਸਹਾਰਾ ਲੈ ਕੇ ਜਾ ਰਹੇ ਨੇ। ਲੇਕਿਨ ਹੁਣ ਇੱਧਰ ਤਿੰਨ ਚਾਰ ਮੁਹੱਲੇ ਨੇ, ਬਾਕੀ ਆ ਦੇਖੋ ਆਪਣੇ ਮੁਹੱਲੇ ਦੇ ਬੰਦਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਆਹ ਦੇਖੋ ਤੁਹਾਡੇ ਸਾਹਮਣੇ ਕੀ ਇਹ ਇਸ ਟਾਈਮ ਅੱਜ ਤਰੀਕ ਹੈਗੀ ਇੱਕ ਤਰੀਕ, ਦਿਨ ਹੈਗਾ ਬਾਰ, ਔਰ ਤਕਰੀਬਨ ਇੱਕ ਵੱਜ ਕੇ ਪੈਂਤੀ ਕੁ ਮਿੰਟ ਦੀ ਵੀਡੀਓ ਆਏ। ਆਹ ਦੇਖੋ ਮੇਰੇ ਸਾਹਮਣੇ ਆਹ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਖੜ੍ਹੇ ਨੇ। ਆਹ ਮੇਰਾ ਭਾਈ ਆਪਣਾ ਉਰੇ ਦੇ ਨਾਗਰਿਕ ਨੇ, ਇਹ ਉਰੇ ਦੇ ਹੀ ਬੰਦੇ ਨੇ ਜਿਨ੍ਹਾਂ ਦਾ ਮੈਨੇ ਪਹਿਲਾਂ ਜ਼ਿਕਰ ਕੀਤਾ, ਇਹਨਾਂ ਦੀ ਸ਼ੌਪ ਵਗੈਰਾ ਉਰੇ। ਆਹ ਇੱਕ ਬੰਦੇ ਮੇਰੇ ਭਾਈ ਉਰੇ ਨਾਗਰਿਕ। ਚਲੋ ਜੀ ਬੋਲੋ ਜੀ, ਪਹਿਲਾਂ ਤੁਸੀਂ ਬੋਲੋ ਭਾਈ, ਬੋਲੋ ਜੀ ਬੋਲੋ।
ਤੂੰ ਬੋਲ। ਮੈਂ ਇਸ ਮਹੱਲੇ ਦਾ ਨਾਗਰਿਕ ਹਾਂ ਬ੍ਰਦਰ।
ਜੀ ਜੀ।
ਇਹ ਆਪਣੇ ਰੋਜ਼ ਦਾ ਹੀ ਇਹ ਹਾਲ ਹੈ। ਕੱਲ੍ਹ ਜੁਮੇ ਦਾ ਟਾਈਮ ਸੀਗਾ ਔਰ ਬਹੁਤ ਜ਼ਿਆਦਾ ਨਮਾਜ਼ੀਆਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਈਆਂ।
ਹਾਂ ਹਾਂ
ਔਰ ਮਾਰਨਿੰਗ ਟਾਈਮ ਜਿਹੜੇ ਹੈਗੇ ਸਕੂਲ ਦੀਆਂ ਵਿਚਾਰੇ ਬੱਚੀਆਂ ਜਾਂਦੀਆਂ ਨੇ, ਇਸਲਾਮੀਆ ਗਰਲਸ ਸਕੂਲ ਜਾਂ ਹੋਰ, ਇੱਧਰੋਂ ਆਉਂਦੇ ਵੀ ਨੇ ਪੈਦਲ ਬੱਚੇ, ਹਰ ਕਿਸੇ ਕੋਲ ਆਪਣਾ ਵਹੀਕਲ ਨਹੀਂ ਹੈਗਾ, ਠੀਕ ਹੈ।
ਠੀਕ ਆ, ਠੀਕ। ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਇਸ ਕਰਕੇ ਅਸੀਂ ਖੁਦ ਉਹ ਬੱਚਿਆਂ ਨੂੰ ਨਾ ਦੇਖਦੇ ਹੋਏ, ਚਲ ਬੱਚੇ ਨੇ, ਕੁੜੀਆਂ ਨੇ, ਅਸੀਂ ਆਪਣੀ ਬਾਈਕ ਵਗੈਰਾ 'ਤੇ ਉਹਨਾਂ ਨੂੰ ਪਾਰ ਕਰਵਾ ਦਿੰਦੇ ਹਾਂ, ਠੀਕ ਹੈ।
ਓਏ ਹੋਏ, ਕਿਆ ਬਾਤ ਹੈ, ਇਹ ਹਮਦਰਦੀ ਦੇ ਨਾਮ ਤੇ।
ਨਹੀਂ ਮਗਰ ਅਸੀਂ ਦੇਖੋ ਹੁਣ ਬੱਚਿਆਂ ਦਾ ਉਹਨਾਂ ਦਾ ਕੀ, ਕਿਸੇ ਦਾ ਕੀ ਕਸੂਰ ਹੈ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਇਹਦਾ ਪ੍ਰੋਪਰ ਉਹਦਾ ਹੱਲ ਕੀਤਾ ਜਾਵੇ ਔਰ ਡੇਲੀ ਦਾ ਹੀ ਕੰਮ ਆ ਇਹਦਾ।
ਆ ਲਓ ਜੀ, ਹੁਣ ਆਪਣੇ ਭਾਈਆਂ ਨੂੰ ਦੱਸਾਂਗੇ। ਦੱਸੋ ਸਰ, ਤੁਸੀਂ ਵੀ ਉਰੇ ਤੁਹਾਡੀ ਸ਼ੌਪ ਨੂੰ ਦੋ, ਇੱਕ ਬਾਹਰਲੇ ਪਾਸੇ ਇੱਕ ਅੰਦਰ ਆ ਤੁਹਾਡੀ ਸ਼ੌਪ ਆ, ਦੇਖੋ ਤੁਸੀਂ ਉਰੇ ਕੰਮ ਕਰਦੇ।
ਦੇਖੋ ਜੀ, ਇਹ ਬੜੀ ਪ੍ਰਸ਼ਾਸਨ ਦੇ ਲਈ ਸ਼ਰਮਨਾਕ ਗੱਲ ਹੈ।
ਹਾਂਜੀ
ਕਿ ਇਸ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਵੇਂ ਕਿ ਤੀਸਰੇ ਦਿਨ ਹੀ ਉਰੇ ਆ ਕੇ ਇਹ ਪਾਣੀ ਜਮ੍ਹਾਂ ਹੋ ਜਾਂਦਾ ਹੈ, ਤਾਂ ਇਸ ਦਾ ਕੋਈ ਸੋਲਿਊਸ਼ਨ ਕੱਢਣਾ ਚਾਹੀਦਾ ਹੈ। ਨਮਾਜ਼ ਪੜ੍ਹਨ ਨੂੰ ਨਮਾਜ਼ੀ ਜਾਂਦੇ ਨੇ, ਬੱਚੇ ਜਾਂਦੇ ਨੇ, ਖੇਡਦੇ ਨੇ, ਕਿਉਂਕਿ ਇਹ ਜਿਹੜਾ ਰਸਤਾ ਹੈ ਉਰੇ ਹਰ ਬੰਦਾ ਲੰਘਦਾ, ਤਾਂ ਇਸ ਦੀ ਜ਼ਿਆਦਾ ਜਲਦੀ ਤੋਂ ਜਲਦੀ ਮੁਰੰਮਤ ਇੱਕ ਪ੍ਰੋਪਰ ਵੇ ਨਾਲ ਇਸ ਦਾ ਕੰਮ ਕੀਤਾ ਜਾਵੇ। ਹੁਣ ਜਿਵੇਂ ਤੀਏ ਦਿਨ ਆ ਕੇ ਉਰੇ ਪਾਣੀ ਖੜ੍ਹ ਜਾਂਦਾ, ਇਸ ਦੇ ਲਈ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ ਤਾਂ ਕਿ ਲੋਕਾਂ ਨੂੰ ਰਾਹਤ ਮਿਲੀ ਜਾਵੇ, ਤਾਂ ਕਿ ਲੋਕ ਪਰੇਸ਼ਾਨ ਨਾ ਹੋਣ ਅਤੇ ਇਸ ਦਾ ਇੱਕ ਬੜਾ ਹਾਦਸਾ ਨਾ ਬਣ ਜਾਵੇ। ਬੱਚੇ ਖੇਡਦੇ ਨੇ, ਕੋਈ ਸੀਵਰੇਜ ਦੇ ਵਿੱਚ ਕੋਈ ਗਿਰ ਸਕਦਾ, ਕੋਈ ਬੜਾ ਹਾਦਸਾ ਹੋ ਸਕਦਾ। ਈਵਨ ਕਿ ਅਸੀਂ ਤਾਂ ਆਪ ਡੰਡੇ ਡੁੰਡੇ ਮਾਰ ਮੂਰ ਕੇ ਇਸ ਦਾ ਪਾਣੀ ਕੱਢਦੇ ਹਾਂ। ਕਮੇਟੀ ਦੇ ਵਿੱਚ ਕੰਪਲੇਂਟ ਵੀ ਲੈ ਕੇ ਜਾਂਦੇ ਹਾਂ, ਲੋਕਾਂ ਨੂੰ ਕਹਿੰਦੇ ਵੀ ਆ ਵੀ ਇਸ ਨੂੰ ਖਤਮ ਕੀਤਾ ਜਾਵੇ, ਪਰ ਅਸੀਂ ਖੁਦ ਆਪ ਸੀਵਰੇਜ ਦੇ ਵਿੱਚ ਡੰਡੇ ਵਗੈਰਾ, ਪਾਈਪ ਵਗੈਰਾ ਪਾ ਪੂ ਕੇ ਇਸ ਨੂੰ ਅਸੀਂ ਕਰ ਦਿੰਦੇ ਹਾਂ। ਜਿਵੇਂ ਹੁਣ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਲੋਕ ਕਿੰਨੇ ਪਰੇਸ਼ਾਨ ਹੋ ਰਹੇ ਨੇ,
ਬਹੁਤ ਪਰੇਸ਼ਾਨ ਹੋ ਰਹੇ ਨੇ ਲੋਕ ਯਾਰ, ਕਿਸੇ ਨਾ ਕਿਸੇ ਦੀ ਹਾਂ ਬਸ।
ਆਵਾਜਾਈ ਨੂੰ ਆਵਾਜਾਈ ਨੂੰ ਬਹੁਤ ਨੁਕਸਾਨ ਹੋ ਰਿਹਾ।
ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੁਹੱਲੇ ਦੇ ਬੰਦੇ ਹੋ ਭਾਈ।
ਅਸੀਂ ਤਾਂ ਯਾਰ ਸੁਬਾਹ ਦੇ ਬਹੁਤ ਦੁਖੀ ਆ ਯਾਰ, ਬੱਚੇ ਪੜਨ ਜਾਣ ਲੱਗੇ ਔਖੇ ਹੁੰਦੇ ਨੇ ਯਾਰ।
ਹਾਂ, ਠੀਕ ਆ, ਠੀਕ ਆ,
ਆਏ ਆ ਗੱਲ ਵੀਰੇ, ਸਾਰਾ ਪਰਿਵਾਰ ਦੁਖੀ ਹੈ ਯਾਰ, ਜਿਹੜੇ ਆਉਂਦੇ ਜਾਂਦੇ ਨੇ ਨਮਾਜ਼ੀ ਸਾਰੇ, ਉਹਨਾਂ ਔਖਾ ਹੋਇਆ ਪਿਆ।
ਬੋਲੋ ਬੋਲੋ ਜੀ। ਤੁਸੀਂ ਕੀ ਕਹੋਗੇ ਭਾਈ?
ਸਲਾਮ ਅਲੈਕੁਮ।
ਹਾਂ, ਬੋਲੋ, ਜਲਦੀ ਬੋਲੋ।
ਸਾਡੇ ਛੋਟੇ ਛੋਟੇ ਬੱਚੇ ਨੇ, ਇਹ ਪਾਣੀ ਦੀ ਗੰਦੇ ਪਾਣੀ ਨਾਲ ਬੱਚੇ ਬਿਮਾਰ ਰਹਿੰਦੇ ਨੇ। ਅਸੀਂ ਖੁਦ ਹੀ ਬਿਮਾਰ ਰਹਿੰਦੇ ਹਾਂ। ਔਰ ਸਾਡਾ ਸਾਰਾ ਘਰ ਦੇਖੋ ਸਲਾਬ ਨਾਲ ਕੀ ਹੋਲ- ਹੋਇਆ ਪਿਆ ਜੀ। ਫਲੱਸ਼ ਤੱਕ ਪਾਣੀ ਜਾ ਰਿਹਾ ਉੱਪਰੋਂ ਤੱਕ। ਆ ਸਾਰਾ ਘਰ ਚਿੜਿਆ ਪਿਆ ਸਾਡਾ, ਦੇਖ ਲਓ ਜੀ।
ਇਹ ਘਰ ਘਰ ਵਾਲੇ ਵਿਚਾਰੇ ਬਾਹਰ ਹੀ ਨਹੀਂ ਨਿਕਲ ਨਿਕਲ ਸਕਦੇ ਕਿਤੇ, ਅਗਰ ਆਣਾ ਜਾਣਾ ਅਗਰ ਕਿਸੇ ਨੇ ਨਾ ਬੱਚਿਆਂ ਨੇ
ਆ ਸਾਡਾ ਦੇਖੋ ਪਾਣੀ ਜੀ, ਆ ਸਾਰਾ ਘਰ ਚਿੜਿਆ ਪਿਆ ਸਾਡਾ ਜੀ, ਦੇਖੋ।
ਚਲੋ
ਲੇਡੀਜ਼ਾਂ ਨੇ ਤੁਰ ਕੇ ਜਾਂਦੇ ਬਹੁਤ ਔਖਾ ਯਾਰ।
ਉਹਨਾਂ ਪੋਲਾ ਪੋਲਾ
ਚਲੋ, ਬਿਲਕੁਲ, ਚਲੋ ਠੀਕ ਆ।
ਹਾਂ
ਬੱਚੇ ਆਏ ਨੇ ਸਰ।
ਤੁਸੀਂ ਕੀ ਗੁਜ਼ਾਰਿਸ਼ ਕਰਦੇ ਹੋ ਮਿਊਨਿਸਪਲ ਕੌਂਸਲ ਤੋਂ, ਉਰੇ ਦੇ ਵਿਧਾਇਕ ਤੋਂ, ਉਰੇ ਦੇ ਐਮਐਲਏ ਤੋਂ ਵੀ?
ਵੀ ਇਹ ਬਸ ਆ ਸਾਫ਼ ਹੋ ਜਵੇ ਯਾਰ, ਆਪਾਂ ਤਾਂ ਐਂ ਕਹਿੰਦੇ ਆ।
ਇਹਦੇ ਪ੍ਰੋਪਰਲੀ ਜਿਹੜਾ ਹੈ ਨਾ
ਹਾਂ,
ਅ, ਠੀਕ ਆ,
ਸੋਲੂਸ਼ਨ ਕੀਤਾ ਜਾਵੇ।
ਧਿਆਨ ਨਾਲ ਇਹਦਾ ਕੰਮ ਹੋ ਜਾਵੇ ਯਾਰ, ਆਪਣੀ ਤਾਂ ਇਹੀ ਆ, ਆਪਾਂ ਨੇ ਕੀ ਹੋਰ ਉਹਨਾਂ ਕੋਲੋਂ ਕਹਿਣਾ।
ਠੀਕ ਠੀਕ ਆ ਜੀ, ਬਸ ਠੀਕ ਆ, ਸ਼ੁਕਰ। ਹਾਂ ਜੀ,
ਇਹ ਜਦ ਵੀ ਆਉਂਦੇ ਰਸਤਾ ਬੰਦ ਹੀ ਹੁੰਦਾ ਇੱਥੇ, ਗੰਦਗੀ ਹੁੰਦੀ ਹੈ ਹਮੇਸ਼ਾ ਉਰੇ।
ਠੀਕ ਹੈ ਜੀ, ਠੀਕ ਠੀਕ।
ਇਹ ਮਹੱਲਾ।